ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਮੰਗਲਵਾਰ, ਸਵੇਰ ਦੇ ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਆ ਤੇ ਹੁਣ ਕੰਮ ਦੀ ਤਿਆਰੀ ਆ। ਬਸ ਗੱਡੀ ਗਰਮ ਕਰਦੇ ਆ ਤੇ ਚਾਰੇ ਪਾਸੇ ਕੋਰਾ ਪਿਆ ਅੱਜ। ਤੇ ਹੁਣ ਥੋੜ੍ਹੀ ਪੰਜ ਮਿੰਟਾਂ ਨੂੰ ਚਾਲੂ ਰੱਖਾਂਗੇ ਤੇ ਹੌਲੀ ਹੌਲੀ ਸ਼ੀਸ਼ੇ ਸਾਫ਼ ਹੋਊਗੇ ਤੇ ਫਿਰ ਆਪਾਂ ਕੰਮ ਲਈ ਜਾਵਾਂਗੇ। ਵੈਸੇ ਕੰਮ ਲਈ ਗੱਡੀ 'ਚ ਤਾਂ ਦੋ ਤਿੰਨ ਮਿੰਟ ਲੱਗਦੇ ਨੇ ਸਾਰੇ, ਪਰ ਫਿਰ ਵੀ ਸ਼ੀਸ਼ੇ ਸਾਫ਼ ਕਰਨੇ ਬਹੁਤ ਜ਼ਰੂਰੀ ਆ, ਤੇ ਕਿਉਂਕਿ ਅੱਜ ਕੋਰਾ ਬਹੁਤ ਪੈ ਗਿਆ। ਮੌਸਮ ਉੱਦਾਂ ਧੁੱਪ ਆ ਅੱਜ, ਵਧੀਆ ਮੌਸਮ ਆ। ਤੇ ਸ਼ਾਮ ਤਾਈਂ ਦੇਖੋ ਬੱਦਲ ਦੱਸਿਆ, ਪਰ ਅੱਜ ਕੋਰਾ ਪਿਆ ਆ, ਇਸ ਕਰਕੇ ਸ਼ੀਸ਼ੇ ਸਾਫ਼ ਕਰਕੇ ਗੱਡੀ ਧੂਰੀ ਦੇ ਤਾਂ ਆਲੇ ਦੁਆਲੇ ਕੋ ਕੁਛ ਨਹੀਂ ਰਹਿੰਦਾ। ਤੇ ਬਾਕੀ ਤੁਹਾਨੂੰ ਮਿਲਦੇ ਹੁਣ ਸ਼ਾਮ ਨੂੰ, ਦੁਪਹਿਰ ਨੂੰ ਮਿਲਦੇ ਹਾਂ ਲੰਚ ਟਾਈਮ, ਤੇ ਬਾਕੀ ਦਿਖਾਉਂਦੇ ਹਾਂ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਮਿਲਦੇ ਹਾਂ ਲੰਚ ਟਾਈਮ। ਹਾਂਜੀ, ਪਹੁੰਚ ਗਏ ਹਾਂ ਜੀ ਕੰਮ ਤੇ। ਉਹ ਆਪਣਾ ਉੱਥੇ ਫੈਕਟਰੀ ਦਾ ਐਫ ਏ। ਤੇ ਹੁਣ ਤੁਹਾਨੂੰ ਲੰਚ ਟਾਈਮ ਮਿਲਦੇ ਹਾਂ ਜਾ ਕੇ। ਹੁਣ ਆਪਾਂ ਪੀਂਦੇ ਹਾਂ ਕਫੇ ਐਸਪ੍ਰੈਸੋ। ਆਪਾਂ ਹੁਣ ਪੀਣ ਲੱਗੇ ਕਫੇ ਐਸਪ੍ਰੈਸੋ। ਪੀ ਕੇ ਅੱਖਾਂ ਖੁੱਲ੍ਹ ਜਾਣੀਆਂ ਨੇ ਤੇ ਬਾਅਦ ਚ ਆਪਾਂ ਕੰਮ ਤੇ ਲੱਗਣਾ। ਬਾਕੀ ਇੱਧਰ ਆਪਣਾ ਕੰਮ ਆ ਮਗਜ਼ੀਨੇ, ਇੱਥੇ ਸਾਰਾ ਕੁਝ ਦੱਸਦਾ ਕਿੰਨੇ ਆਰਡਰ ਆਏ ਆ, ਜੋ ਵੀ ਹਿਸਾਬ ਕਿਤਾਬ। ਤੇ ਇੱਧਰ ਆਪਣੇ ਆਰਡਰ ਆਉਂਦੇ ਆ ਤੇ ਮੇਰੇ ਆਰਡਰ ਆਉਂਦੇ ਆ ਇੱਥੇ। ਵਿੱਚ ਆਈਸਕ੍ਰੀਮ ਤੋਂ ਗੋਪੀ ਤੇ ਇੱਧਰ ਬਾਨੀਓ ਆਪਣਾ, ਤੇ ਇੱਥੋਂ ਕੁਛ ਵੀ ਖਾ ਸਕਦੇ ਹੋ ਤੁਸੀਂ। ਤੇ ਇੱਧਰ ਕਫੇ। ਬਾਕੀ ਮਿਲਦੇ ਤੁਹਾਨੂੰ ਲੰਚ ਟਾਈਮ, ਟੇਕ ਕੇਅਰ। ਜਦੋਂ ਵੀ ਕੋਈ ਆਰਡਰ ਸ਼ੁਰੂ ਕਰਦੇ ਆ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਕੋਦੀਚੇ ਬਾਰਾ ਭਰਨੇ ਆ ਤੇ ਉਹਦੇ ਵਿੱਚ ਪਤਾ ਲੱਗਦਾ ਕਿੰਨੇ ਟਾਈਮ ਤੁਸੀਂ ਕੋਈ ਪੋਰਤਾ ਬਣਾਇਆ, ਕਿੰਨਾ ਟਾਈਮ ਉਹਨੂੰ ਲੱਗਾ ਹੈ। ਤੇ ਸਵੇਰੇ ਪਹਿਲਾਂ ਸ਼ੁਰੂ ਕਰਨਾ ਇਹਨੂੰ ਤੇ ਬਾਅਦ 'ਚ ਇਹ 'ਚ ਇੱਧਰ ਔਡਰ ਆਇਆ ਸਾਰੇ, ਹਰੇਕ ਔਡਰ 'ਤੇ ਨਾਂ ਲਿਖਿਆ ਕਿਹਨੇ ਬਣਾਉਣਾ। ਇਹ ਮੇਰਾ ਨਾਂ ਲਿਖਿਆ ਉੱਤੇ ਤੇ ਆਹ ਲਿਖਿਆ ਡੇਟ ਲਿਖੀ ਆ ਕਦੋਂ ਵਾ ਵੀ ਆ ਹੋਣਾ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ 'ਚ ਕੋਡ ਭਰਨਾ, ਸਾਰਿਆਂ ਦੇ ਵੱਖਰੋ ਵੱਖਰੇ ਕੋਡ ਆ। ਕਨਫਰਮ। ਓਕੇ, ਇੱਥੇ ਤੁਸੀਂ ਆ ਜਾਂਦਾ ਸਾਰਾ ਕਿਹੜੇ ਕਿਹੜੇ ਪੋਰਤ ਬਣਾਉਣੇ ਆ, ਡੇਟ ਸਾਰੀ, ਸਾਰਾ ਕੁਛ ਲਿਖਿਆ। ਜਦੋਂ ਤੁਸੀਂ ਪੋਰਤਾ ਬਣਾਉਣਾ, ਕਲਿੱਕ ਕਰਕੇ ਆਪਰੀ ਕਰ ਦੇਣਾ, ਫਿਰ ਤੁਹਾਡਾ ਟਾਈਮ ਚੱਲ ਪੈਣਾ। ਤੇ ਬਾਕੀ ਮਿਲਦੇ ਆ ਲੰਚ ਟਾਈਮ। ਹੁਣ ਆਪਾਂ ਕੰਮ ਲਈ ਹੋ ਗਏ ਰੈਡੀ ਤੇ ਅੱਜ ਕੰਮ ਖਿੱਚ ਦੇਣਾ। ਹੁਣ ਮਿੱਤਰੋ ਟਾਈਮ ਹੋ ਗਿਆ ਬਾਰਾਂ ਵੱਜ ਕੇ ਤੇ ਪੰਜ ਮਿੰਟ ਤੇ ਆਪਾਂ ਹੁਣ ਚੱਲੇ ਹਾਂ ਘਰ। ਭੁੱਖ ਬਹੁਤ ਲੱਗੀ ਆ ਤੇ ਜਾ ਕੇ ਖਾਂਦੇ ਆ ਪਾਸਤਾ। ਮਿਲਦੇ ਤੁਹਾਨੂੰ ਘਰ ਜਾ ਕੇ। ਹੁਣ ਖਾਣ ਲੱਗੇ ਆਪਾਂ ਪਾਸਤਾ ਤੇ ਮਿਲਦੇ ਤੁਹਾਨੂੰ ਬਾਅਦ ਵਿੱਚ। ਹਾਂਜੀ, ਆਪਾਂ ਖਾ ਲਿਆ ਪਾਸਤਾ, ਹੁਣ ਰੈਸਟ ਕਰਦੇ ਦਸ ਮਿੰਟ, ਫਿਰ ਇੱਕ ਵਜੇ ਜਾਣਾ ਕੰਮ ਤੇ। ਤੇ ਬਲੌਗ ਦਾ ਕਰਦੇ ਐਂਡ, ਮਿਲਦੇ ਤੁਹਾਨੂੰ ਅਗਲੇ ਬਲੌਗ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ।